ਸਤਿ ਸ੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਹੈ ਬਾਈ ਸਾਹਿਬ ਦਾ?
ਹੋਰ ਕਿਵੇਂ ਰਵਿੰਦਰ ਵੀਰੇ?
ਵਧੀਆ ਵਧੀਆ ਮਿਸਤਰੀ ਵੀਰੇ, ਮੁਬਾਰਕਾਂ ਜੀ, ਆਪਣੇ ਘਰ ਮੁੰਡਾ ਆ ਗਿਆ।
ਹਾਂ ਜੀ। ਅੱਛਾ ਜੀ।
ਤੇ ਬਾਈ ਆਪਣੇ ਘਰ ਮੁੰਡਾ ਆ ਗਿਆ, ਬਹੁਤ ਖੁਸ਼ੀ ਆ। ਠੀਕ ਆ, ਤੁਹਾਨੂੰ ਵੀ ਦਿਖਾਉਣੇ ਆ, ਤੁਹਾਡੇ ਨਾਲ ਵੀ ਖੁਸ਼ੀ ਸਾਂਝੀ ਕਰਦੇ ਆ।
ਅੱਜ ਬਾਈ ਆ ਸਵੇਰੇ ਕਹਿੰਦਾ ਆ ਜਾ ਉਰੇ ਆ ਜਾ।
ਹਾਂਜੀ
ਆ ਬਾਈ ਨੇ ਦੇਖਿਆ ਯਾਰ ਸੂਈ ਆ ਸਵੇਰੇ ਘੋੜੀ ਆਪਣੀ।
ਹਾਂ, ਅਸੀਂ ਹਾਲੇ ਫਿਲਹਾਲ ਬਈ ਅਸੀਂ ਵੀ ਨਹੀਂ ਦੇਖਿਆ ਵੀ ਆਪਣੀ ਜਿਹੜੀ ਜੁਗਨੀ ਬਸ਼ੇਰੀ ਸੀਗੀ, ਉਹਨੇ ਬਹੁਤ ਪਿਆਰਾ ਕਹਿੰਦੇ ਬੱਚਾ ਦਿੱਤਾ। ਹਜੇ ਸਾਨੇ ਵੀ ਨਹੀਂ ਦੇਖੀ, ਵੀ ਦੇਖਦੇ ਆ ਇਹਨਾਂ ਨੂੰ, ਮਤਲਬ ਹਜੇ ਬਾਈ ਨੂੰ ਘੱਟ ਪਤਾ। ਤੇ ਬਾਈ ਮਿਸਤਰੀ ਉਹ ਨਹੀਂ ਖੜਿਆ। ਤੇ ਆਹ ਵੀਰਾ ਬਾਈ ਕੈਂਬੀ, ਤੇ ਕੈਂਬੀ ਹਜੇ ਵੀਰਾ ਕੱਲ੍ਹ ਹੀ ਆਇਆ। ਘੋੜਿਆਂ ਦਾ ਬਹੁਤ ਜ਼ਿਆਦਾ ਇਹਨੂੰ ਸ਼ੌਂਕ ਆ, ਘੋੜਿਆਂ ਦੀ ਸੇਵਾ ਕਰਨ ਆਏ ਨੇ। ਤੇ ਮੈਨੂੰ ਸਵੇਰੇ ਫੋਨ ਕਰਕੇ ਕਹਿੰਦੇ ਬਾਈ ਵੀ ਘੋੜੀ ਵਾਲਾ ਬੱਚਾ ਤੁਸੀਂ ਛੱਡ ਗਏ, ਵੀ ਬੱਚੇ ਵਾਲੀ ਘੋੜੀ। ਤੇ ਮੈਂ ਕਿਹਾ, ਮੈਂ ਕਿਹਾ ਬਾਈ ਕੀ ਗੱਲ ਹੋ ਗਈ ਹਨਾ, ਵੀ ਆਪਣੇ ਤਾਂ ਕੋਈ ਘੋੜੀ ਵੀ ਨਹੀਂ ਸੂਈ ਹੈਗੀ। ਮੈਂ ਕਿਹਾ ਵੀ ਹਾਲੇ ਮਹੀਨਾ ਪਿਆ ਜੁਗਨੀ ਦਾ, ਤੇ ਉਹ ਅਸੀਂ ਡੇਟ ਭੁੱਲ ਗਏ ਸੀਗੇ। ਉਹਦਾ ਡੇਟ ਉਹਦੀ ਸਹੀ ਆ ਵੈਸੇ ਜਦੋਂ ਅਸੀਂ ਦੇਖੀ। ਤੇ ਬਾਈ ਕਹਿੰਦਾ ਬਾਈ ਬੱਚੇ ਵਾਲੀ ਘੋੜੀ ਤੂੰ ਛੱਡ ਕੇ, ਕੀ ਗੱਲ, ਇਹਨਾਂ ਨੂੰ ਵੀ ਨਹੀਂ ਪਤਾ ਸੀ ਹਨਾ। ਤੇ ਮੈਂ ਕਿਹਾ ਮੈਂ ਨਹੀਂ ਬਾਈ, ਮੈਂ ਤੇਰੇ ਸੁੱਤੇ ਪਏ ਕਿਵੇਂ ਛੱਡ ਜੂੰਗਾ। ਕਹਿੰਦੇ ਬੱਚਾ ਉਹਦੇ ਵਰਗੀ ਆ ਡਿੱਟੋ। ਤੁਹਾਡੇ ਨਾਲ ਵੀ ਖੁਸ਼ੀ ਸਾਂਝੀ ਕਰੀ ਆ। ਤੇ ਉਰੇ ਆ ਤੂੰ, ਆ ਤੂੰ ਦੱਸ ਮੈਨੂੰ ਕੀ ਕਹਿੰਦਾ ਸੀ ਮਿਸਤਰੀ ਇਹ?
ਇਹ ਕਹਿੰਦਾ ਸਵੇਰੇ 7 ਵਜੇ ਪਤਾ ਨਹੀਂ ਕਿਆ ਹੋਇਆ, ਮੈਂ ਡਰ ਗਈ ਇੱਕ ਵਾਰ।
ਕਿਵੇਂ ਕਿਵੇਂ ਰਾਜੂ, ਕੀ ਹੋਇਆ ਤੀ ਜਾਂ ਤੂੰ ਕੱਖ ਪਾਏ?
वो जब का मैं कख पाने के लिए गया था 5 बजे, तो मैं मेरे को दांत काटने के दौरा मैं डर गया पूरा।
ਹਾਂ ਹਾਂ,
तो मैं नीचे में देखा तो पूरा बछड़ा हुआ था।
ਬਛਰਾ ਦੀ, ਬਛਰਾ ਦੀ ਕਹਿੰਦਾ। ਠੀਕ ਹੈ, ਕਹਿੰਦਾ ਜਦੋਂ ਇੱਕੋ ਲੱਖ ਤੋਂ ਤੁਹਾਨੂੰ ਪਤਾ ਜੋ ਸੂਈ ਹੋਈ ਘੋੜੀ ਹੁੰਦੀ, ਜਿਵੇਂ ਜਾਗਰ ਦੇ ਟੈਟੂ ਪਾਤਾ ਤੀ, ਉਵੇਂ ਇਹ ਬਚ ਗਿਆ। ਉਹ ਉਹਦੀ ਮਾਂ ਨੇ ਪਾਇਆ ਤੀ, ਇਹਦੇ ਵੀ ਨਹੀਂ ਪਾਇਆ ਜਾਂਦਾ ਅੱਜ ਟੈਟੂ। ਤੇ ਇਹ ਐ ਵੀ ਥੋੜਾ ਜਿਹਾ ਫੁਰਤੀ ਵਾਲਾ ਤੀ ਬੰਦਾ, ਡੇਲੀ ਪਾਉਂਦਾ ਰਹਿੰਦਾ ਤੀ, ਭੇਤ ਆ ਗਿਆ। ਜਦੋਂ ਕਹਿੰਦੇ ਕੱਖ ਪਾਉਣ ਲੱਗਿਆ, ਗੋਲੀ ਵਾਂਗੂ ਆਈ ਬਾਈ ਘੋੜੀ। ਤੇ ਫਿਰ ਇਹਨੇ ਦੇਖਿਆ, ਕਹਿੰਦਾ ਨੀਚੇ ਬਛਰਾ। ਬਾਕੀ ਜੇਰ ਜੂਰ ਪੈ ਗਈ ਹੁਣ।
ਹਾਂ ਜੀ।
हाँ पूरा।
ਠੀਕ ਹੈ, ਆਜੋ ਆਪਾਂ ਦਿਖਾਈਏ, ਆਜੋ ਜੀ ਦਿਖਾਉਣੇ ਆ ਬਾਈ ਤੁਹਾਨੂੰ। ਇੱਧਰ ਕੰਮ ਚੱਲੀ ਜਾਂਦਾ, ਮਿਸਤਰੀ ਵੀਰ ਨੇ ਵੀ ਪੂਰੀਆਂ ਰੀਝਾਂ ਲਾਤੀਆਂ। ਜਿਹੜੀਆਂ ਤੁਸੀਂ ਮੈਨੂੰ ਮੁਬਾਰਕਾਂ ਦਿੰਦੇ ਹੋ ਫਾਰਮ ਦੀਆਂ, ਸਭ ਤੋਂ ਵੱਡਾ ਯੋਗਦਾਨ ਬਾਈ ਸਾਡੇ ਮਿਸਤਰੀ ਦਾ, ਜਿਨ੍ਹਾਂ ਨੇ ਇਹ ਮਹਿਲ ਬਣਾਇਆ ਸਾਰਾ, ਮੇਰਾ ਸੁਪਨਿਆਂ ਦਾ ਘਰ। ਤੇ ਆਜੋ, ਇਹ ਸਾਰੇ ਸਟੇਬਲ ਦੇਖੋ ਤੁਸੀਂ। ਇੱਥੇ ਬਾਈ ਕਹਿੰਦਾ ਅਸੀਂ ਪਏ ਸੀਗੇ। ਚਲੋ ਇਹ ਵੀ ਵੀਰਾ ਵੀ ਅਣਜਾਣ ਸੀ ਹਨਾ, ਨਹੀਂ ਪਤਾ ਸੀਗਾ। ਆਜੋ, ਆ ਫਿਰਦਾ ਓਏ ਛੋਟਾ ਜਿਹਾ।
Born baby.
ਲੈ ਉਰਾਂ ਲਿਆ ਕੈਮਰਾ ਦਿਖਾਈਏ। ਦੇਖੋ ਜਮਾ ਡਿੱਟੋ ਜੁਗਨੀ ਤੇ ਲੈ ਗਿਆ ਰੰਗ ਹਨਾ। ਕੀ ਆ ਬਸ਼ੇਰਾ, ਦੇਖ ਲਈ ਆਪਾਂ ਕੋਲੇ ਹੋ ਕੇ। ਜਮੀ ਡਿੱਟੋ, ਜਮੀ ਜੁਗਨੀ ਤੇ ਲੈ ਗਿਆ। ਕੰਨ ਦੇਖੋ ਕਿੰਨੇ ਸੋਹਣੇ ਆ ਕੁੰਡੀ ਵਾਲੇ। ਜਿਹੜੀ ਜੁਗਨੀ ਆ ਆਪਣੀ, ਇਹ ਇਮਰਾਨ ਘੋੜੇ ਦੀ ਬੱਚੀ ਆ। ਪਰਮਾਤਮਾ ਨੇ ਆਪਣੇ ਘਰੇ ਬੂਟਾ ਲਾਇਆ ਸੀਗਾ ਤੇ ਫੇਮਸ ਆਪਣੀ ਜੁਗਨੀ। ਇਹਦੀ ਮਾਂ ਵੀ ਵੈਸੇ ਅਗਲੇ ਮਹੀਨੇ ਸੂ ਪੈਣਾ ਉਹਨੇ ਵੀ। ਇਹ ਇਮਰਾਨ ਘੋੜੇ ਦੀ ਬੱਚੀ ਆ, ਐਡਮ ਦੀ ਪੋਤੀ। ਤੇ ਜਿਹੜਾ ਅੱਗੇ ਬੱਚਾ ਆਪਣਾ ਬਾਈ, ਉਹ ਲਾਲ ਰਾਜ ਦਾ ਬੱਚਾ, ਬਾਈ ਜੱਸੀ ਨਾਗਰੇ ਉਹਨਾਂ ਕੋਲੇ ਘੋੜਾ ਰੱਖਿਆ ਹੋਇਆ ਸੀਗਾ ਤੇ ਹੁਣ ਸੇਲ ਕਰਤਾ ਉਹਨਾਂ ਨੇ। ਲਾਲ ਰਤਨ ਦਾ ਬੱਚਾ ਸੀਗਾ ਉਹ। ਇਹ ਆਪਣਾ ਲਾਲ ਰਾਜ ਦਾ ਬੱਚਾ ਇਹ। ਲੈ ਵੀ ਦੇਖੋ, ਹਜੇ ਘੂਰਦੀ ਆ ਥੋੜ੍ਹਾ ਜਿਹਾ, ਇੱਕ ਤਾਂ ਪਹਿਲਣ ਸੂਏ ਆ ਵੀ ਪਹਿਲੇ ਸੂਏ ਆ ਤਾਂ ਕਰਕੇ ਕਰਦੀ ਆ ਥੋੜ੍ਹਾ ਜਿਹਾ, ਬੱਚੇ ਦਾ ਹਾਲੇ ਮੋਹ ਬਹੁਤ ਕਰਦੀ ਆ। ਵੇਖੋ ਬਾਈ, ਜਿੰਨੀ ਆਪਾਂ ਕਹਿੰਦੇ ਨਿਗਾਹ ਰੱਖਦੇ ਆ ਵੀ ਹਾਂ ਘੋੜੀ ਨੇ ਪਹਿਲੀ ਵਾਰੀ ਸੂਣਾ, ਕੁਛ ਐਂ ਨਾ ਹੋ ਜੇ, ਬਾਹ ਨਾ ਹੋ ਜੇ, ਨਵੇਂ ਵੀਰ ਬਹੁਤ ਡਰਦੇ ਆ। ਪਰ ਭਾਈ ਮੇਰੀ ਜ਼ਿੰਦਗੀ ਦੇ ਐਕਸਪੀਰੀਅੰਸ ਦੇ ਵਿੱਚ ਮੈਂ ਤਾਂ ਜਿੰਨੀਆਂ ਵੀ ਘੋੜੀਆਂ ਰੱਖੀਆਂ ਨੇ ਪਰਮਾਤਮਾ ਦੀ ਕਿਰਪਾ ਤੇ ਆਪੇ ਸੂਈਆਂ ਨੇ ਕਰਮ ਵਾਲੀਆਂ। ਇੱਧਰ ਬਾਈ ਸਾਰੇ ਸੱਜਣ ਆਪਣੇ ਨਾਲ ਹੀ ਰਹਿੰਦੇ ਆ ਤੇ ਬਹੁਤ ਖੁਸ਼ੀ ਆ ਇਹਨਾਂ ਨੂੰ। ਗੁਰਪੀਨ ਹੋਣੀ ਤਾਂ ਕਹਿੰਦੇ ਡੱਬਾ ਵੀ ਲੈ ਕੇ ਆਇਆ ਸਵੇਰੀ, ਗੁਰਪੀਨ ਨੂੰ ਪਤਾ ਲੱਗ ਗਿਆ, ਇਹਨੇ ਵੀ ਮੈਨੂੰ ਬਾਅਦ 'ਚ ਹੀ ਦੱਸਿਆ। ਡੱਬਾ ਲਿਆਂਦਾ ਬਾਈ, ਲੈ ਖੋਲੋ ਫਿਰ ਇਹਨੂੰ, ਇਹਦਾ ਜੁਗਨੀ ਦਾ ਮੂੰਹ ਮਿੱਠਾ ਕਰਾਈਏ ਆਪਾਂ। ਇਹ ਬਸ਼ੇਰਾ ਆਪਾਂ ਪ੍ਰਭਾਤ ਦਾ ਲਿਆ ਜਿਹੜਾ, ਇੱਧਰ ਛਿੰਦਾ ਖੜਦਾ ਬਾਹਰੇ ਰਿੰਗ 'ਚ ਫਿਰਦਾ। ਇਹ ਆਪਣੀ ਬਿੱਲੋ ਪੰਜਾਬ ਸ਼ਿੰਗਾਰ ਤੋਂ ਸੂਣਾ ਇਹਨੇ, ਨੌਕਰੀ ਇੱਧਰ ਸੁੰਦਰੀ ਆ। ਬਾਕੀ ਹਜੇ ਬਣਾਈ ਜਾਂਦੇ ਆ, ਕੰਮ ਚੱਲੀ ਜਾਂਦਾ, ਤੁਹਾਨੂੰ ਬਾਹਰੋਂ ਅੱਜ ਫਾਰਮ ਦਿਖਾਉਣੇ ਆ। ਲੈ ਜੁਗਨੀ ਆ ਲੈ, ਐ ਤਾਂ ਸਿਆਣੀ ਬਹੁਤ ਆ, ਹਜੇ ਇੱਕ ਦੋ ਦਿਨ ਤਾਂ ਇਹਨੇ ਕਰਨਾ। ਤੁਹਾਨੂੰ ਦਿਖਾਉਣਾ ਮੈਂ ਇੱਧਰ ਆਪਾਂ ਚੋਕਰ ਦਾ ਵੀ ਬਾਈ ਕੰਮ ਸਟਾਰਟ ਕੀਤਾ, ਬਹੁਤ ਵਧੀਆ ਰਿਸਪੌਂਸ ਆਇਆ। ਤੇ ਇਹ ਆਪਾਂ ਨੇ ਇੱਧਰ ਚੋਕਰ ਸਟੋਰ ਕੀਤਾ ਹੋਇਆ ਸ਼ੈੱਡ ਦੇ ਅੰਦਰ, ਤੇ ਵਧੀਆ ਜਾਣੀ ਕਿ ਘੋੜੀਆਂ ਵੀ ਰਾਜੀ ਹੁੰਦੀਆਂ ਨੇ। ਹੁਣ ਇੱਧਰ ਆਪਾਂ ਜਾਲ ਲਾ ਦੇਣਾ ਵੀ ਹਵਾ ਕ੍ਰੋਸ ਹੋਇਆ ਕਰੇ ਵਧੀਆ ਚੰਗੀ। ਜਿਹੜਾ ਆਹ ਵੀਡੀਓ ਵੀ ਬਹੁਤ ਵਾਇਰਲ ਹੋਈ ਸੀ ਵੀ ਮੈਂ ਕਿਹਾ ਸੀ ਦੇਸੀ ਜੱਟਾਂ ਨੇ ਦੇਸੀ ਜੁਗਾੜ ਲਾ ਕੇ ਆ ਪਾਣੀਆਂ ਦੀਆਂ ਖੁਰਲੀਆਂ ਬਣਾਈਆਂ ਨੇ। ਇਹ 900 ਰੁਪਏ ਦਾ ਸੀਗਾ, ਜਿਹੜਾ ਸਾਨੂੰ ਬਹੁਤ ਜਾਣੀ ਕਿ 9-10 ਹਜ਼ਾਰ ਦਾ ਕੰਮ ਸੀਗਾ ਸਾਰਾ, 7000 ਰੁਪਏ ਦੇ ਵਿੱਚ ਸਾਡਾ ਵਿੱਚ ਲੇਬਰ ਵਿੱਚ ਸਾਰਾ ਕੁਛ ਹੀ ਲੱਗ ਗਿਆ, ਪੈਪ ਪੂਪ। ਇਹ ਆਟੋਮੈਟਿਕ ਹੀ ਪਾਣੀ ਕੀਤਾ ਆਪਾਂ ਇੱਧਰ। ਆਪਾਂ ਘੋੜੀਆਂ ਜਾਂ ਮੱਝਾਂ ਲਈ, ਵੈਸੇ ਅਸੀਂ ਮੱਝਾਂ ਲਈ ਬਣਾਇਆ ਇਹ ਵਧੀਆ ਟੌਪ ਦੀਆਂ ਮੁਰਰਾ ਨਸਲ ਦੀਆਂ ਮੱਝਾਂ ਰੱਖਣੀਆਂ, ਤੇ ਉਹਦੇ ਕਰਕੇ ਅਸੀਂ ਇਹ ਹਾਲੇ ਪੂਰਾ ਕੰਪਲੀਟ ਕਰਨਾ, ਇੱਧਰੋਂ ਕੰਮ ਚੱਲੀ ਜਾਂਦਾ। ਉੱਧਰ ਹਜੇ ਆਪਣਾ ਛਿੰਦੇ ਵਾਸਤੇ ਅਸੀਂ ਰਿੰਗ ਬਣਾਤਾ। ਅੱਜ ਮਿਸਤਰੀ ਉਹਨਾਂ ਨੇ ਕਰਨਾ ਡਬਲ ਪਲਾਸਟਰ। ਦੇਖੋ ਭਾਈ ਮੂਹਰੋਂ ਬਣਾਤੀ ਲੁੱਕ ਸਾਰੀ। ਹੁਣ ਹੌਲੀ ਹੌਲੀ ਇਹਦੇ ਜਿਹੜੇ ਨਕਸ਼ੇ ਦੇ ਵਿੱਚ ਬਰਾਊਨ ਜਿਹੀਆਂ ਟਾਈਲਾਂ ਨੇ ਉਹ ਲੱਗਣੀਆਂ ਨੇ। ਬਾਕੀ ਆਹ ਗੇਟ ਹਜੇ ਤਿਆਰ ਹੋਣਾ, ਹਜੇ ਕੰਮ ਆਪਣਾ ਕਾਫੀ ਪਿਆ, 2.5-3 ਮਹੀਨੇ ਹੋਰ ਲੱਗ ਜਾਂਦੇ ਆ।
ਲੈ ਗੁਰਪੀਨ ਫੜ। ਬਈ ਲੱਡੂ ਵੰਡਦੇ ਫਿਰਦੇ ਆਂਗੇ।
ਚੰਗੀ ਚੀਜ਼ ਬਣਨ ਨੂੰ ਤਾਂ
ਆ ਦੇਖੋ ਸਾਡੀ ਘੋੜੀ ਸੂਈ ਆ, ਸਾਨੂੰ ਨਵਾਂ ਨਵਾਂ ਚਾਅ ਹੈਗਾ।
ਬਾਈ ਟਾਈਮ ਲੱਗਦੀ ਹੈ।
ਲੈ ਹੁਣ ਇੱਕ ਛਿੰਦੇ ਦਾ ਮੂੰਹ ਮਿੱਠਾ ਵੀ ਕਰਾਏ ਦੀ ਲੱਗਦੇ ਆ।
ਘੋੜੀਆਂ ਸਾਰੀਆਂ ਦਾ ਕਰਾ ਦਿਓ।
ਬਹੁਤ ਵੀਰ ਪੁੱਛਦੇ ਆ ਬਾਈ ਘੋੜੀ ਸੂਈ ਤੇ ਕੀ ਦਈਏ ਅਸੀਂ, ਫੜਿਓ ਨੀ। ਤੇ ਜਿਹੜਾ ਅਸੀਂ ਇਹ ਤਿਆਰ ਕਰਵਾ ਕੇ ਲਿਆਂਦਾ, ਇਹ ਜਵੈਣ, ਗੁੜ, ਸੌਂਫ ਤੇ ਇਹਦੇ ਵਿੱਚ ਆਪਾਂ ਘਿਓ ਪਾਤਾ। ਇਹ ਚੀਜ਼ ਘੋੜੀ ਨੂੰ 2-3 ਵਾਰੀ ਦਿਓ, ਕਿਉਂਕਿ ਜਿਹੜੀ ਇਹਦੀ ਜੇਰ ਆ ਉਹ ਸਾਰੀ ਸਾਫ਼ ਹੋ ਜੂਗੀ।
ਘਰੇ ਘਰੇ ਤਿਆਰ ਕਰਾਇਆ ਆਪਾਂ ਨੇ।
ਗੁੜ, ਜਵੈਣ, ਸੌਂਫ, ਘਿਓ, ਇਹ ਚੀਜ਼ਾਂ ਪਾ ਕੇ ਤੁਸੀਂ ਇਹਨੂੰ ਆਹ ਕਾੜਾ 2-3 ਵਾਰੀ ਪਿਆਓ। ਨਾ ਠੀਕ ਆ, ਠੀਕ ਆ। ਇਹਦੇ ਨਾਲ ਅੰਦਰੋਂ ਇਹਦੇ ਸਾਰੇ ਪੇਟ ਦੀ ਸਫਾਈ ਹੋ ਜੂ, ਬੱਚਾਦਾਨੀ ਦੀ ਜਿਵੇਂ ਜੇਰ ਜੂਰ ਰਹਿੰਦੀ ਆ ਸਾਰਾ ਕਲੀਅਰ ਹੋ ਜਾਂਦੀ ਆ। ਤਾਂ ਜੋ ਆਏ ਪਹਿਲਾਂ ਅੱਜ ਤੱਕ ਤਾਂ ਮੈਂ ਸਾਰੇ ਬੱਚੇ ਬੱਚੀਆਂ ਦੇ ਨਾਮ ਆਪ ਰੱਖਦਾ ਹੁੰਦਾ ਸੀ, ਹੁਣ ਆਪਣੇ ਬਸ਼ੇਰੇ ਦਾ ਨਾਮ ਤੁਸੀਂ ਦੱਸਿਓ ਬਾਈ ਵੀ ਕੀ ਰੱਖੀਏ। ਛਿੰਦਾ ਆ ਗਿਆ ਮੇਰੇ ਵੀਰੋ, ਛਿੰਦਾ ਆ ਗਿਆ। ਛਿੰਦੇ ਨੂੰ ਅੰਦਰ ਕਰਕੇ ਜ਼ਾਲਮ ਨੂੰ ਕੱਢ ਲਿਓ। ਜ਼ਾਲਮ ਦੇ ਵੀ ਹੁਣ ਤਾਂ ਅੱਜ ਤਾਂ ਠੰਡਾ ਮੌਸਮ, ਅੱਜ ਦੀ ਸਾਰੀ ਦਿਹਾੜੀ ਅਸੀਂ ਫਾਰਮ 'ਤੇ ਹੀ ਲਾਵਾਂਗੇ, ਦਿਖਾਉਣੇ ਆ ਤੁਹਾਨੂੰ ਉਰੀ ਸਾਰੀ ਦਿਹਾੜੀ। ਤੇ ਬਾਕੀ ਸਾਰੇ ਜਾਨਵਰ ਅੱਜ ਨਵਾ ਵੀ ਦਿੰਨੇ ਆ ਯਾਰ, ਹਨਾ, ਨਵਾ ਦਈਏ। ਛੱਡਿਆ ਇਹਨੂੰ ਅੰਦਰ। ਪਰੀ ਨੂੰ ਵਧਾਈ ਦੇਣ ਆਇਆ ਭਾਈ, ਇਹਦੀ ਭੈਣ ਦੇ ਮੁੰਡਾ ਹੋ ਗਿਆ। ਇਹ ਆ ਪਰੀ,
ਪਵਨ ਨਾਨੀ ਬਣ ਗਈ ਬਈ,
ਪਾਪਾ ਦੀ ਪਰੀ ਨਹੀਂ ਹੈਗੀ ਇਹ, ਪਵਨ ਦੀ ਪਰੀ ਆ।
ਪਵਨ ਨਾਨੀ ਬਣ ਗਈ।
ਪਵਨ ਨਾਨੀ ਬਣ ਗਈ। ਪਵਨ ਵੀ ਸੂਣ ਵਾਲੀ ਆ ਸੂਰਜ ਘੋੜੇ ਤੋਂ, ਪਵਨ ਬਣ ਗਈ ਨਾਨੀ। ਆਹ ਸੀਗੀ ਪਵਨ। ਪਵਨ ਬਾਹਰੇ ਕੱਢਦੇ ਆਪਾਂ ਅੱਜ ਇਹਨਾਂ ਦਾ ਨਾ ਇੱਧਰੋਂ ਸੈਟਿੰਗ ਕਰਦੇ ਸੀਗੇ, ਘੋੜੀਆਂ ਵੱਧ ਗਈਆਂ ਫਾਰਮ ਦੇ ਵਿੱਚ। ਹਜੇ ਮਿਸਤਰੀ ਸਾਡੇ ਕੰਮ ਕਰੀ ਜਾਂਦੇ ਆ, ਉਹ ਕਹਿੰਦੇ ਵੀ ਟਾਈਮ ਥੋੜ੍ਹਾ ਜਿਹਾ ਲੱਗ ਜਾਣਾ। ਪਹਿਲਾਂ ਵੀ ਦੱਸਿਆ ਵੀ ਚੰਗੀ ਚੀਜ਼ ਬਣਨ ਨੂੰ ਤਾਂ ਟਾਈਮ ਲੱਗਦੀ ਆ।